Pthankot ਸ਼ਹਿਰ ਦੇ ਸੈਲੀ ਰੋਡ ਤੇ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਸਕੂਟੀ ਤੇ ਜਾ ਰਹੇ ਪਿਓ ਧੀ ਨੂੰ ਤੇਜ਼ ਰਫ਼ਤਾਰ ਬੁਲਟ ਮੋਟਰਸਾਈਕਲ ਸਵਾਰ ਨੇ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਸਕੂਟਰ ਦੇ ਦੋ ਹਿੱਸੇ ਹੋ ਗਏ ਅਤੇ ਸਕੂਟਰ ਚਾਲਕ ਦੀ ਮੌਤ ਹੋ ਗਈ, ਜਦਕਿ ਉਸ ਦੀ ਧੀ ਅਤੇ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੈ। ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਸ਼ਖਸ ਆਪਣੀ ਬੇਟੀ ਦੇ ਨਾਲ ਘਰ ਜਾ ਰਿਹਾ ਸੀ। ਜਿਵੇਂ ਹੀ ਉਹਨਾਂ ਚੌਂਕ ਤੋਂ ਘਰ ਵੱਲ ਸਕੂਟਰ ਮੋੜਿਆ ਤਾਂ ਦੂਜੀ ਤਰਫ ਤੋਂ ਆ ਰਹੇ ਤੇਜ਼ ਰਫ਼ਤਾਰ ਬੁਲਟ ਮੋਟਰਸਾਈਕਲ ਨੇ ਸਕੂਟਰ ਨੂੰ ਟੱਕਰ ਮਾਰ ਦਿੱਤੀ। ਹਾਦਸੇ ਤੋਂ ਬਾਅਦ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਸਕੂਟਰ ਚਾਲਕ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਨੇ ਬੁਲਟ ਮੋਟਰਸਾਈਕਲ ਸਵਾਰ ਸ਼ਖਸ ਤੇ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਅੱਜ ਸਾਨੂੰ ਅਮਨਦੀਪ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਵਿੰਦਰ ਅਗਰਵਾਲ ਨਾਮ ਦੇ ਵਿਅਕਤੀ ਨੇ, ਜਿਨ੍ਹਾਂ ਦੀ ਰੋਡ accident ਹੋਣ ਕਰਕੇ ਡੈਥ ਹੋ ਗਈ। ਜਦੋਂ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕੀਤਾ ਤਾਂ ਸਾਨੂੰ ਪਤਾ ਲੱਗਿਆ ਕਿ ਸੈਲੀ ਰੋਡ ਤੇ ਸਵੇਰੇ ਅੱਜ accident ਹੋਇਆ ਸੀ, ਜਿਹਦੇ ਵਿੱਚ ਰਵਿੰਦਰ ਅਗਰਵਾਲ ਆਪਣੀ ਡਾਟਰ ਦੇ ਨਾਲ ਸਕੂਟੀ ਤੇ ਜਾ ਰਹੇ ਸੀ ਤੇ ਉਹਨਾਂ ਨੂੰ ਸਾਈਡ ਤੋਂ ਇੱਕ ਬੁਲਟ ਮੋਟਰਸਾਈਕਲ ਨੇ, ਜੋ ਤੇਜ਼ ਰਫ਼ਤਾਰ ਤੇ ਆ ਰਿਹਾ ਸੀ, ਉਹਨੇ ਹਿੱਟ ਕੀਤਾ। ਦੋਨੋਂ ਹੀ ਜਿਹੜੇ ਪਰਸਨ ਸੀ, ਸਕੂਟੀ ਓਨਰ ਤੇ ਜਿਹੜੇ ਆਪਣੇ ਬੁਲਟ ਵਾਲੇ ਸੀ, ਇਹ ਇੰਜਰਡ ਹੋ ਗਏ ਸੀ ਤੇ ਇਹਨਾਂ ਨੂੰ ਹਸਪਤਾਲ ਦਾਖਲ ਕਰਾਤਾ ਸੀ, ਜਿੱਥੇ ਕਿ ਜਿਹੜੇ ਰਵਿੰਦਰ ਅਗਰਵਾਲ ਨੇ, ਇਹਨਾਂ ਦੀ ਡੈਥ ਹੋ ਗਈ ਹੈ। ਇਸ ਵਿੱਚ ਅਸੀਂ ਜਿਹੜਾ ਬੁਲਟ ਮੋਟਰਸਾਈਕਲ ਤੇ ਵਿਅਕਤੀ ਸੀ, ਉਹਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਅਗਲੀ ਤਫਤੀਸ਼ ਕਰ
ਉਹ ਜੇਰੇ ਇਲਾਜ ਹੈ ਜਿਨ੍ਹਾਂ ਨੇ accident ਕੀਤਾ?
ਹਾਂਜੀ, ਉਹ ਵੀ ਜੇਰੇ ਇਲਾਜ।
ਮੈਂ ਜੀ ਇੱਥੋਂ ਆ ਰਿਹਾ ਸੀਗਾ ਪਟੇਲ ਚੌਂਕ ਤੋਂ ਤੇ ਇੱਕਦਮ ਦੇਖਿਆ ਕਿ accident ਹੋਇਆ। ਪਹਿਲੇ ਮੈਨੂੰ ਨਹੀਂ ਪਤਾ ਲੱਗਾ ਕਿ ਚਾਚਾ ਜੀ ਹੈ ਸਾਡੇ।
ਠੀਕ ਹੈ।
ਉਹ ਇੱਕ ਬੜੀ ਤੇਜ਼ ਬਾਈਕ ਵਾਲਾ ਆਇਆ, ਚਾਚਾ ਜੀ ਟਰਨ ਕਰ ਰਹੇ ਆਪਣੇ ਘਰ ਨੂੰ।
ਠੀਕ ਹੈ।
ਉਹ ਟਰਨ ਕਰਦੇ ਤੇ ਉਹ ਬਾਈਕ ਵਾਲਾ ਸਿੱਧਾ ਹੀ ਵਿੱਚ ਆ ਕੇ ਵੱਜਿਆ ਤੇ ਦੂਰ ਦੂਰੋਂ ਰੌਲਾ ਪਿਆ, accident ਹੋ ਗਿਆ, accident ਹੋ ਗਿਆ, ਦੌੜੋ। ਅਸੀਂ ਸਾਹਮਣੇ ਆਏ ਹਾਂ, ਦੇਖਿਆ ਦੇਖਿਆ ਵੀ ਚਾਚਾ ਹੀ ਹੈ। ਸਭ ਤੋਂ ਪਹਿਲੇ ਜੋ ਬਣ ਸਕਦਾ ਸੀਗਾ, ਉਹਨਾਂ ਨੂੰ ਆਟੋ 'ਚ ਬਿਠਾ ਕੇ ਆਪਣੀ ਸਿਸਟਰ ਨੂੰ ਤੇ ਚਾਚਾ ਜੀ ਨੂੰ ਇੱਥੇ ਕ੍ਰਿਸ਼ਨਾ ਹਸਪੀਟਲ ਐਡਮਿਟ ਕਰਾਇਆ। ਉਹਨਾਂ ਨੇ ਦੇਖਿਆ ਕਿ ਸੱਟਾਂ ਜ਼ਿਆਦਾ ਲੱਗੀਆਂ, ਉਹਨਾਂ ਨੇ ਰੈਫਰ ਕਰਤਾ ਅਮਨਦੀਪ ਹਸਪੀਟਲ, ਤੇ ਜਿੱਥੇ ਉਹਨਾਂ ਦੀ ਡੈਥ।